ਚੁੱਪ ਰਹਿਣਾ ਕੋਈ ਕਮਜ਼ੋਰੀ ਨਹੀਂ, ਇਹ ਤੁਹਾਡੀ ਸਭ ਤੋਂ ਵੱਡੀ ਤਾਕਤ ਹੈ। ਅੱਜ ਦੀ ਇਹ ਦੁਨੀਆ ਕਿੰਨੀ ਸ਼ੋਰ ਸ਼ਰਾਬੇ ਨਾਲ ਭਰੀ ਪਈ ਹੈ। ਹਰ ਕੋਈ ਬੋਲਣਾ ਚਾਹੁੰਦਾ ਹੈ, ਹਰ ਕੋਈ ਆਪਣੀ ਗੱਲ ਸਾਬਤ ਕਰਨਾ ਚਾਹੁੰਦਾ ਹੈ। ਕੋਈ ਸੋਸ਼ਲ ਮੀਡੀਆ ਤੇ ਲਿਖਦਾ ਹੈ, ਕੋਈ ਤਕਰਾਰ ਕਰਦਾ ਹੈ, ਕੋਈ ਹਰ ਗੱਲ ਦਾ ਤੁਰੰਤ ਜਵਾਬ ਦੇਣ ਲਈ ਤਿਆਰ ਬੈਠਾ ਹੈ। ਪਰ ਸੱਚਾਈ ਕੀ ਹੈ? ਜ਼ਿੰਦਗੀ ਹਮੇਸ਼ਾ ਉਹਨਾਂ ਦੀ ਨਹੀਂ ਹੁੰਦੀ ਜੋ ਸਭ ਤੋਂ ਉੱਚੀ ਆਵਾਜ਼ ਨਾਲ ਬੋਲਦੇ ਹਨ, ਬਲਕਿ ਉਹਨਾਂ ਦੀ ਹੁੰਦੀ ਹੈ ਜੋ ਸਮਝ ਕੇ, ਸੋਚ ਕੇ, ਸਹੀ ਸਮੇਂ ਤੇ ਸਹੀ ਸ਼ਬਦ ਵਰਤਦੇ ਹਨ। ਚੁੱਪ ਦਾ ਅਰਥ ਡਰ ਨਹੀਂ, ਚੁੱਪ ਦਾ ਅਰਥ ਕਮਜ਼ੋਰੀ ਨਹੀਂ। ਚੁੱਪ ਦਾ ਮਤਲਬ ਹੈ ਤਾਕਤ। ਉਸ ਇਨਸਾਨ ਦੀ ਤਾਕਤ ਜੋ ਆਪਣੇ ਅੰਦਰਲੇ ਤੂਫਾਨ ਨੂੰ ਵੀ ਸ਼ਾਂਤ ਕਰ ਲੈਂਦਾ ਹੈ, ਜਿਸ ਨੂੰ ਪਤਾ ਹੁੰਦਾ ਹੈ ਕਿ ਕਿਹੜੇ ਮੌਕੇ ਤੇ ਬੋਲਣਾ ਹੈ ਤੇ ਕਦੋਂ ਖਾਮੋਸ਼ੀ ਨਾਲ ਹਾਲਾਤ ਨੂੰ ਆਪਣੇ ਹੱਕ 'ਚ ਕਰਨਾ ਹੈ। ਅੱਜ ਜਦੋਂ ਕੋਈ ਤੁਹਾਨੂੰ ਬੁਰਾ ਕਹਿੰਦਾ ਹੈ, ਕੋਈ ਤੁਹਾਡੇ ਨਾਲ ਬੇਇਨਸਾਫੀ ਕਰਦਾ ਹੈ ਜਾਂ ਕੋਈ ਬੇਫਾਲਤੂ ਤਕਰਾਰ ਸ਼ੁਰੂ ਕਰਦਾ ਹੈ, ਤੁਹਾਡਾ ਦਿਲ ਕਰਦਾ ਹੈ ਕਿ ਤੁਰੰਤ ਜਵਾਬ ਦਿਓ, ਆਪਣੇ ਸ਼ਬਦਾਂ ਨਾਲ ਉਸ ਨੂੰ ਹਰਾ ਦਿਓ। ਪਰ ਕੀ ਤੁਸੀਂ ਜਾਣਦੇ ਹੋ, ਜੇ ਉਸ ਸਮੇਂ ਤੁਸੀਂ ਚੁੱਪ ਰਹੇ ਤਾਂ ਤੁਸੀਂ ਉਸ ਬੰਦੇ ਤੋਂ ਹਜ਼ਾਰ ਗੁਣਾ ਉੱਪਰ ਖੜ੍ਹੇ ਹੋ, ਕਿਉਂਕਿ ਚੁੱਪ ਉਸੇ ਦਾ ਹਥਿਆਰ ਹੈ ਜਿਸ ਦਾ ਮਨ ਮਜ਼ਬੂਤ ਹੈ। ਸਾਡੀ ਪੰਜਾਬੀ ਸੱਭਿਆਚਾਰ ਵਿੱਚ ਵੀ ਇੱਕ ਗੱਲ ਕਹੀ ਜਾਂਦੀ ਹੈ, ਜਿੱਥੇ ਗੱਲ ਦੀ ਲੋੜ ਨਾ ਹੋਵੇ ਉੱਥੇ ਬੋਲਣਾ ਮੂਰਖਤਾ ਹੈ, ਤੇ ਜਿੱਥੇ ਚੁੱਪ ਨਾਲ ਜਿੱਤ ਹੋ ਸਕਦੀ ਹੈ ਉੱਥੇ ਬੋਲਣਾ ਕਮਜ਼ੋਰੀ ਹੈ। ਅਸੀਂ ਅਕਸਰ ਸੋਚਦੇ ਹਾਂ ਕਿ ਜਵਾਬ ਨਾ ਦੇਣ ਨਾਲ ਲੋਕ ਸਾਨੂੰ ਕਮਜ਼ੋਰ ਸਮਝ ਲੈਣਗੇ, ਪਰ ਹਕੀਕਤ ਇਸ ਦਾ ਉਲਟ ਹੈ। ਚੁੱਪ ਇਨਸਾਨ ਦੀ ਸ਼ਕਲ 'ਚ ਵੀ ਇੱਕ ਅਜਿਹੀ ਗਹਿਰਾਈ ਪੈਦਾ ਕਰ ਦਿੰਦੀ ਹੈ ਕਿ ਸਾਹਮਣੇ ਵਾਲਾ ਆਪਣੇ ਆਪ ਡਰ ਜਾਂਦਾ ਹੈ। ਉਹ ਸੋਚਦਾ ਹੈ, ਇਹ ਕੁਝ ਕਿਉਂ ਨਹੀਂ ਬੋਲਿਆ, ਇਸ ਦੇ ਮਨ ਵਿੱਚ ਕੀ ਚੱਲ ਰਿਹਾ ਹੈ। ਇਹੀ ਸੋਚ ਉਸ ਨੂੰ ਤੁਹਾਡੇ ਸਾਹਮਣੇ ਬੇਚੈਨ ਕਰ ਦਿੰਦੀ ਹੈ। ਚੁੱਪ ਵਿੱਚ ਇੱਕ ਜਾਦੂ ਹੈ। ਇਹ ਤੁਹਾਨੂੰ ਆਪਣੀ ਊਰਜਾ ਬਚਾਉਣ ਦਾ ਮੌਕਾ ਦਿੰਦੀ ਹੈ। ਜਿੱਥੇ ਲੋਕ ਬੇਕਾਰ ਦੀਆਂ ਗੱਲਾਂ ਤੇ ਆਪਣੀ ਤਾਕਤ ਖਰਚ ਕਰਦੇ ਹਨ, ਉੱਥੇ ਤੁਸੀਂ ਆਪਣੀ ਅਕਲ, ਆਪਣਾ ਸਮਾਂ ਤੇ ਆਪਣੀ ਤਾਕਤ ਉਸ ਕੰਮ 'ਚ ਲਗਾਉਂਦੇ ਹੋ ਜੋ ਤੁਹਾਨੂੰ ਅੱਗੇ ਲੈ ਕੇ ਜਾਂਦਾ ਹੈ। ਇਹੀ ਕਾਰਨ ਹੈ ਕਿ ਚੁੱਪ ਰਹਿਣ ਵਾਲਾ ਇਨਸਾਨ ਹਮੇਸ਼ਾ ਹੋਰਾਂ ਤੋਂ ਵੱਖਰਾ ਦਿਸਦਾ ਹੈ। ਸੋਚੋ ਇਤਿਹਾਸ ਦੇ ਸਭ ਤੋਂ ਵੱਡੇ ਲੀਡਰਾਂ ਨੂੰ, ਇਹਨਾਂ ਸਭ ਨੇ ਚੁੱਪ ਦੀ ਤਾਕਤ ਨੂੰ ਸਮਝਿਆ ਸੀ। ਇਹਨਾਂ ਦੀ ਚੁੱਪ ਨੇ ਲੱਖਾਂ ਲੋਕਾਂ ਦੇ ਦਿਲ ਬਦਲੇ, ਸਮਾਜ ਨੂੰ ਬਦਲਿਆ, ਦੁਨੀਆ ਨੂੰ ਇੱਕ ਨਵੀਂ ਸੋਚ ਦਿੱਤੀ। ਚੁੱਪ ਉਹ ਆਵਾਜ਼ ਹੈ ਜੋ ਬਿਨਾਂ ਬੋਲਿਆਂ ਵੀ ਦਿਲਾਂ ਤੱਕ ਪਹੁੰਚ ਜਾਂਦੀ ਹੈ। ਸ਼ਾਇਦ ਤੁਹਾਡੇ ਜੀਵਨ ਵਿੱਚ ਵੀ ਅਜਿਹੇ ਮੋੜ ਆਏ ਹੋਣਗੇ ਜਿੱਥੇ ਬੋਲਣ ਨਾਲ ਗੱਲ ਹੋਰ ਵਿਗੜ ਗਈ, ਤੇ ਕਈ ਵਾਰ ਅਜਿਹੇ ਮੋੜ ਵੀ ਜਿੱਥੇ ਤੁਸੀਂ ਕੁਝ ਨਹੀਂ ਕਿਹਾ, ਪਰ ਸਮਾਂ ਆਪਣੇ ਆਪ ਸਾਰੀ ਗੱਲ ਸਹੀ ਕਰ ਗਿਆ। ਇਹੀ ਹੈ ਚੁੱਪ ਦੀ ਅਸਲੀ ਖੂਬਸੂਰਤੀ। ਇਹ ਤੁਹਾਨੂੰ ਸਮੇਂ ਦੇ ਨਾਲ ਖੜ੍ਹਾ ਕਰਦੀ ਹੈ, ਬੇਕਾਰ ਦੀਆਂ ਲੜਾਈਆਂ ਤੋਂ ਬਚਾਉਂਦੀ ਹੈ ਤੇ ਤੁਹਾਨੂੰ ਉਹ ਵਿਅਕਤੀ ਬਣਾ ਦਿੰਦੀ ਹੈ ਜਿਸ ਦੀ ਸੋਚ ਹੋਰਾਂ ਤੋਂ ਵੱਖਰੀ ਹੈ। ਜੇ ਤੁਸੀਂ ਅੱਜ ਵੀ ਸੋਚਦੇ ਹੋ ਕਿ ਹਰ ਗੱਲ ਦਾ ਜਵਾਬ ਦੇਣਾ ਜ਼ਰੂਰੀ ਹੈ, ਤਾਂ ਇਹ ਵੀਡੀਓ ਤੁਹਾਡੇ ਲਈ ਇੱਕ ਖੇਡ ਬਦਲਣ ਵਾਲਾ ਪਲ ਹੋ ਸਕਦੀ ਹੈ, ਕਿਉਂਕਿ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਣ ਵਾਲਾ ਹਾਂ ਚੁੱਪ ਦੀ ਉਸ ਤਾਕਤ ਬਾਰੇ ਜੋ ਤੁਹਾਨੂੰ ਨੜਿੰਨਵੇਂ ਪਰਸੈਂਟ ਲੋਕਾਂ ਤੋਂ ਕਿਤੇ ਅੱਗੇ ਲੈ ਕੇ ਜਾ ਸਕਦੀ ਹੈ।
ਉਹ ਫਾਇਦੇ ਜੋ ਤੁਹਾਨੂੰ ਮਾਨਸਿਕ ਤੌਰ ਤੇ ਮਜ਼ਬੂਤ, ਭਾਵਨਾਤਮਕ ਤੌਰ ਤੇ ਜਾਗਰੂਕ ਅਤੇ ਸਮਾਜਿਕ ਤੌਰ ਤੇ ਸਤਿਕਾਰਿਆ ਬਣਾ ਦੇਣਗੇ। ਅਤੇ ਜੇ ਤੁਸੀਂ ਇਹ ਵੀਡੀਓ ਪੂਰੀ ਦੇਖ ਲਈ, ਤੁਸੀਂ ਸਿਰਫ ਸ਼ਾਂਤ ਰਹਿਣਾ ਹੀ ਨਹੀਂ, ਸਗੋਂ ਆਪਣੀ ਹਰ ਇੱਕ ਊਰਜਾ ਨੂੰ ਸਹੀ ਜਗ੍ਹਾ ਤੇ ਲਗਾਉਣਾ ਸਿੱਖ ਜਾਓਗੇ। ਫਿਰ ਭਾਵੇਂ ਕੋਈ ਤੁਹਾਨੂੰ ਕੁਝ ਵੀ ਕਹੇ ਜਾਂ ਹਾਲਾਤ ਵਿਗੜੇ, ਤੁਸੀਂ ਹਮੇਸ਼ਾ ਇੱਕ ਪੱਧਰ ਉੱਪਰ ਰਹੋਗੇ। ਤਾਂ ਆਓ ਹੁਣ ਜਾਣ ਲਈਏ ਚੁੱਪ ਦੀ ਅਸਲੀ ਤਾਕਤ ਕੀ ਹੈ। ਪਹਿਲੀ ਤਾਕਤ, ਚੁੱਪ ਤੁਹਾਨੂੰ ਰਾਜ਼ਮਈ ਤੇ ਕਦਰਯੋਗ ਬਣਾ ਦਿੰਦੀ ਹੈ। ਦੋਸਤੋ, ਅਸੀਂ ਅਕਸਰ ਸੋਚਦੇ ਹਾਂ ਕਿ ਹਰ ਗੱਲ ਦਾ ਤੁਰੰਤ ਜਵਾਬ ਦੇਣਾ ਲਾਜ਼ਮੀ ਹੈ। ਹਰ ਮੀਟਿੰਗ 'ਚ, ਹਰ ਗੱਲਬਾਤ ਵਿੱਚ, ਹਰ ਸੰਘਰਸ਼ 'ਚ ਅਸੀਂ ਆਪਣੇ ਵਿਚਾਰਾਂ ਨੂੰ ਜ਼ਾਹਰ ਕਰਨਾ ਚਾਹੁੰਦੇ ਹਾਂ। ਪਰ ਸੱਚਾਈ ਇਹ ਹੈ, ਜਦੋਂ ਤੁਸੀਂ ਹਮੇਸ਼ਾ ਬੋਲਦੇ ਰਹਿੰਦੇ ਹੋ, ਹਰ ਗੱਲ ਤੇ ਪ੍ਰਤੀਕਿਰਿਆ ਦਿੰਦੇ ਹੋ, ਲੋਕ ਤੁਹਾਨੂੰ ਹਲਕੇ ਵਿੱਚ ਲੈਣ ਲੱਗਦੇ ਹਨ। ਉਹ ਸਮਝਦੇ ਹਨ, ਇਹ ਹਮੇਸ਼ਾ ਉਪਲਬਧ ਹੈ, ਹਰ ਗੱਲ ਦਾ ਤੁਰੰਤ ਜਵਾਬ ਦੇਵੇਗਾ। ਪਰ ਜਦੋਂ ਤੁਸੀਂ ਚੁੱਪ ਰਹਿਣਾ ਸ਼ੁਰੂ ਕਰਦੇ ਹੋ, ਤਦ ਤਾਕਤ ਸ਼ੁਰੂ ਹੁੰਦੀ ਹੈ। ਲੋਕ ਤੁਹਾਡੇ ਬੋਲਣ ਤੋਂ ਪਹਿਲਾਂ ਸੋਚਣ ਲੱਗਦੇ ਹਨ। ਉਹ ਪੁੱਛਦੇ ਹਨ, ਇਹ ਕੁਝ ਕਿਉਂ ਨਹੀਂ ਬੋਲਿਆ? ਇਸ ਦੇ ਮਨ ਵਿੱਚ ਕੀ ਚੱਲ ਰਿਹਾ ਹੈ? ਬਸ ਇਥੋਂ ਹੀ ਤੁਹਾਡੇ ਅੰਦਰ ਦੀ ਰਾਜ਼ਮਈਤਾ ਬਣਨੀ ਸ਼ੁਰੂ ਹੋ ਜਾਂਦੀ ਹੈ। ਰਾਜ਼ਮਈ ਇਨਸਾਨ ਨੂੰ ਹਮੇਸ਼ਾ ਇੱਜ਼ਤ ਮਿਲਦੀ ਹੈ। ਜਦੋਂ ਲੋਕ ਤੁਹਾਨੂੰ ਪੂਰੀ ਤਰ੍ਹਾਂ ਸਮਝ ਨਹੀਂ ਪਾਉਂਦੇ, ਪਰ ਤੁਹਾਡੀ ਮੌਜੂਦਗੀ ਮਹਿਸੂਸ ਕਰਦੇ ਹਨ, ਤਾਂ ਉਹ ਤੁਹਾਡੀ ਕਦਰ ਸ਼ੁਰੂ ਕਰ ਦਿੰਦੇ ਹਨ। ਇਹ ਦਿਮਾਗ ਤੇ ਮਨ ਦਾ ਖੇਡ ਹੈ। ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਹਾਡੀ ਪ੍ਰਤੀਕਿਰਿਆ ਅਨਪ੍ਰੈਡਿਕਟੇਬਲ ਹੋ ਜਾਂਦੀ ਹੈ। ਲੋਕ ਜਾਣਦੇ ਨਹੀਂ ਕਿ ਅਗਲਾ ਸ਼ਬਦ ਕਦੋਂ ਆਵੇਗਾ ਤੇ ਇਸ ਹੀ ਨਾਲ ਉਹ ਤੁਹਾਡੇ ਤੇ ਧਿਆਨ ਦੇਣ ਲੱਗਦੇ ਹਨ। ਇੱਕ ਚੁੱਪ ਰਹਿਣ ਵਾਲੇ ਇਨਸਾਨ ਨੂੰ ਲੋਕ ਕਦੇ ਵੀ ਨਜ਼ਰਅੰਦਾਜ਼ ਨਹੀਂ ਕਰਦੇ। ਜਦੋਂ ਉਹ ਬੋਲਦਾ ਹੈ ਤਾਂ ਹਰ ਕੋਈ ਸੁਣਦਾ ਹੈ, ਕਿਉਂਕਿ ਉਸ ਦੇ ਸ਼ਬਦ ਹਮੇਸ਼ਾ ਸਮਝਦਾਰ ਅਤੇ ਜ਼ਰੂਰੀ ਹੁੰਦੇ ਹਨ। ਕੋਈ ਫਾਲਤੂ ਗੱਲ ਨਹੀਂ, ਕੋਈ ਬੇਕਾਰ ਤਕਰਾਰ ਨਹੀਂ। ਅੱਜ ਤੋਂ ਹੀ ਇੱਕ ਆਦਤ ਬਣਾਓ, ਹਰ ਗੱਲ ਤੇ ਬੋਲਣ ਦੀ ਲੋੜ ਨਹੀਂ ਹੈ। ਜਦ ਤੱਕ ਜ਼ਰੂਰੀ ਨਾ ਹੋਵੇ, ਚੁੱਪ ਰਹੋ। ਆਪਣੀ ਊਰਜਾ ਬਚਾਓ। ਸੋਚੋ, ਜਦੋਂ ਤੁਸੀਂ ਘੱਟ ਬੋਲਦੇ ਹੋ, ਹਰ ਗੱਲ ਵਿੱਚ ਅਸਰ ਹੋ ਜਾਂਦਾ ਹੈ। ਲੋਕਾਂ ਦੇ ਦਿਮਾਗ 'ਚ ਤੁਹਾਡੀਆਂ ਗੱਲਾਂ ਗੂੰਜਣ ਲੱਗਦੀਆਂ ਹਨ। ਇਹ ਤਾਕਤ ਦਿਮਾਗ ਤੇ ਮਨ 'ਚ ਉਭਾਰ ਪੈਦਾ ਕਰਦੀ ਹੈ ਅਤੇ ਇਸੇ ਨਾਲ ਤੁਹਾਡੀ ਇੱਜ਼ਤ ਅਤੇ ਸਤਿਕਾਰ ਆਪਣੇ ਆਪ ਵੱਧ ਜਾਂਦੇ ਹਨ। ਚੁੱਪ ਸਿਰਫ ਚੁੱਪ ਨਹੀਂ ਹੈ, ਇਹ ਇੱਕ ਤਾਕਤ ਹੈ, ਇੱਕ ਅਸਲੀ ਤਾਕਤ ਜੋ ਤੁਹਾਨੂੰ ਭੀੜ ਤੋਂ ਅਲੱਗ ਕਰ ਦਿੰਦੀ ਹੈ। ਜਦੋਂ ਤੁਸੀਂ ਸ਼ਾਂਤ ਰਹਿੰਦੇ ਹੋ, ਤੁਹਾਡੀ ਅੰਦਰੂਨੀ ਤਾਕਤ ਦਿਸਦੀ ਹੈ। ਤੁਹਾਡਾ ਮੰਜ਼ਰ, ਤੁਹਾਡੀ ਸਥਿਤੀ ਤੇ ਤੁਹਾਡਾ ਦਿਮਾਗ ਸਭ ਕੁਝ ਇੱਕ ਵੱਖਰੇ ਪੱਧਰ ਤੇ ਖੜ੍ਹਾ ਹੋ ਜਾਂਦਾ ਹੈ। ਸਮਝੋ, ਚੁੱਪ ਤੁਹਾਡੇ ਅੰਦਰ ਇੱਕ ਰਾਜ਼ਮਈ ਅਸਰ ਪੈਦਾ ਕਰਦਾ ਹੈ, ਜੋ ਬਿਨਾਂ ਕਿਸੇ ਸ਼ੋਰ ਦੇ, ਬਿਨਾਂ ਕਿਸੇ ਤਣਾਅ ਦੇ ਤੁਹਾਨੂੰ ਉਹ ਬੰਦਾ ਬਣਾ ਦਿੰਦਾ ਹੈ ਜਿਸ ਦੀ ਗੱਲ ਸਭ ਸੁਣਦੇ ਹਨ। ਇਹ ਸਿਰਫ ਇੱਕ ਆਦਤ ਨਹੀਂ, ਇਹ ਜੀਵਨ ਦਾ ਸਬਕ ਹੈ। ਦੂਜੀ ਤਾਕਤ, ਭਾਵਨਾਵਾਂ ਤੇ ਕਾਬੂ ਆਉਂਦਾ ਹੈ, ਤੁਸੀਂ ਸਥਿਰ ਬਣਦੇ ਹੋ। ਦੋਸਤੋ, ਸੋਚੋ, ਕਿੰਨੀ ਵਾਰ ਅਸੀਂ ਗੁੱਸੇ ਵਿੱਚ ਆ ਕੇ ਜਾਂ ਈਰਖਾ ਤੇ ਦੁੱਖ ਦੇ ਪ੍ਰਭਾਵ ਵਿੱਚ ਕੁਝ ਅਜਿਹਾ ਕਹਿ ਦਿੰਦੇ ਹਾਂ ਜੋ ਬਾਅਦ ਵਿੱਚ ਪਛਤਾਉਣਾ ਪੈਂਦਾ ਹੈ।
ਇਹ ਸਿਰਫ ਮੌਕਾ ਖਰਾਬੀ ਨਹੀਂ ਹੁੰਦੀ, ਇਹ ਸਾਡੀ ਅੰਦਰੂਨੀ ਤਾਕਤ ਦੀ ਕਮੀ ਨੂੰ ਦਿਖਾਉਂਦੀ ਹੈ। ਜਦੋਂ ਤੁਸੀਂ ਤੁਰੰਤ ਜਵਾਬ ਦੇਣ ਦੀ ਆਦਤ ਛੱਡ ਦਿੰਦੇ ਹੋ, ਜਦੋਂ ਤੁਸੀਂ ਚੁੱਪ ਰਹਿਣਾ ਸਿੱਖ ਲੈਂਦੇ ਹੋ, ਤਾਂ ਇੱਕ ਅਦਭੁਤ ਤਬਦੀਲੀ ਆਉਂਦੀ ਹੈ। ਤੁਹਾਡੇ ਮਨ ਵਿੱਚ ਇੱਕ ਸਥਿਰਤਾ ਬਣਦੀ ਹੈ। ਇਹ ਸਥਿਰਤਾ ਤੁਹਾਨੂੰ ਛੋਟੇ-ਛੋਟੇ ਗੁੱਸੇ, ਈਰਖਾ ਅਤੇ ਦੁੱਖ ਦੇ ਤੂਫਾਨਾਂ ਵਿੱਚ ਵੀ ਸ਼ਾਂਤ ਰਹਿਣ ਦੀ ਸਮਰੱਥਾ ਦਿੰਦੀ ਹੈ। ਦੋਸਤੋ, ਇਹ ਭਾਵਨਾਤਮਕ ਕਾਬੂ ਕੋਈ ਤੁਰੰਤ ਚੀਜ਼ ਨਹੀਂ ਹੈ, ਇਹ ਇੱਕ ਪ੍ਰਕਿਰਿਆ ਹੈ। ਜਦੋਂ ਤੁਸੀਂ ਖੁਦ ਨਾਲ ਖਾਮੋਸ਼ ਬੈਠਦੇ ਹੋ, ਆਪਣੀਆਂ ਭਾਵਨਾਵਾਂ ਤੇ ਧਿਆਨ ਦਿੰਦੇ ਹੋ, ਤਾਂ ਤੁਸੀਂ ਇਹ ਸਮਝਦੇ ਹੋ ਕਿ ਮੈਂ ਇਹ ਕਿਉਂ ਮਹਿਸੂਸ ਕਰ ਰਿਹਾ ਹਾਂ। ਇਹ ਸਵਾਲ ਸਿਰਫ ਚੋਟੀ ਦੀ ਸੋਚ ਨਹੀਂ, ਇਹ ਆਪਣੀ ਭਾਵਨਾਤਮਕ ਤਾਕਤ ਨੂੰ ਜਗਾਉਣ ਦਾ ਪਹਿਲਾ ਕਦਮ ਹੈ। ਹੌਲੀ-ਹੌਲੀ ਤੁਹਾਡੀਆਂ ਭਾਵਨਾਵਾਂ ਤੁਹਾਡੇ ਕਾਬੂ 'ਚ ਆਉਣ ਲੱਗਦੀਆਂ ਹਨ। ਗੁੱਸਾ ਹੁਣ ਸਿਰਫ ਇੱਕ ਨਿਸ਼ਾਨ ਹੁੰਦਾ ਹੈ ਕਿ ਕੁਝ ਠੀਕ ਨਹੀਂ। ਦੁੱਖ ਤੁਹਾਨੂੰ ਸਿਖਾਉਂਦਾ ਹੈ, ਪਰ ਇਹ ਤੁਹਾਡੇ ਕਾਬੂ ਤੋਂ ਬਾਹਰ ਨਹੀਂ ਹੁੰਦਾ। ਅਤੇ ਈਰਖਾ, ਇਹ ਤੁਹਾਨੂੰ ਨਹੀਂ ਭੁਲਾਉਂਦੀ, ਸਗੋਂ ਦੱਸਦੀ ਹੈ ਕਿ ਕਦੋਂ ਝੁਕਣਾ ਹੈ ਅਤੇ ਕਦੋਂ ਛੱਡਣਾ ਹੈ। ਜਦੋਂ ਤੁਸੀਂ ਚੁੱਪ ਰਹਿਣਾ ਸਿੱਖ ਲੈਂਦੇ ਹੋ, ਤੁਸੀਂ ਵਿਚਾਰਸ਼ੀਲ ਬਣ ਜਾਂਦੇ ਹੋ। ਹੁਣ ਕੋਈ ਵੀ ਤੁਹਾਨੂੰ ਉਕਸਾ ਸਕਦਾ ਹੈ, ਪਰ ਤੁਸੀਂ ਤੁਰੰਤ ਜਵਾਬ ਨਹੀਂ ਦਿੰਦੇ। ਤੁਸੀਂ ਰੁਕਦੇ ਹੋ, ਸੋਚਦੇ ਹੋ ਅਤੇ ਫਿਰ ਹੀ ਜਵਾਬ ਦਿੰਦੇ ਹੋ, ਜੇ ਜ਼ਰੂਰੀ ਹੋਵੇ। ਬਿਨਾਂ ਸੋਚੇ ਕੁਝ ਕਹਿਣਾ ਹੁਣ ਤੁਹਾਡੇ ਲਈ ਅਨਮੋਲ ਹੋ ਗਿਆ ਹੈ। ਇਹ ਅੰਦਰੂਨੀ ਸਥਿਰਤਾ ਤੁਹਾਨੂੰ ਸਿਰਫ ਇੱਕ ਮਜ਼ਬੂਤ ਇਨਸਾਨ ਨਹੀਂ ਬਣਾਉਂਦੀ, ਇਹ ਤੁਹਾਨੂੰ ਇੱਕ ਸ਼ਾਂਤ ਯੋਧਾ ਬਣਾਉਂਦੀ ਹੈ ਜੋ ਹਰੇਕ ਤੂਫਾਨ 'ਚ ਵੀ ਆਪਣੇ ਮਨ ਨੂੰ ਸਥਿਰ ਰੱਖ ਸਕਦਾ ਹੈ, ਜੋ ਗੁੱਸਾ, ਈਰਖਾ ਅਤੇ ਦੁੱਖ ਨੂੰ ਆਪਣੇ ਹੱਕ ਵਿੱਚ ਵਰਤ ਸਕਦਾ ਹੈ। ਤਾਂ ਜੇ ਤੁਸੀਂ ਸੱਚਮੁੱਚ ਚਾਹੁੰਦੇ ਹੋ ਕਿ ਤੁਹਾਡੇ ਗੁੱਸੇ, ਦੁੱਖ ਅਤੇ ਈਰਖਾ ਤੁਹਾਨੂੰ ਕਾਬੂ ਨਾ ਕਰ ਸਕਣ, ਤਾਂ ਚੁੱਪ ਰਹਿਣਾ ਸਿੱਖੋ। ਹਰ ਵਾਰ ਜਦੋਂ ਤੁਸੀਂ ਕੁਝ ਕਹਿਣ ਲੱਗੋ, ਇੱਕ ਸਕਿੰਟ ਲਈ ਰੁਕੋ ਅਤੇ ਆਪਣੇ ਆਪ ਤੋਂ ਪੁੱਛੋ, ਕੀ ਇਹ ਬੋਲਣਾ ਜ਼ਰੂਰੀ ਹੈ? ਜਦੋਂ ਇਹ ਆਦਤ ਤੁਹਾਡੇ ਜੀਵਨ ਦਾ ਹਿੱਸਾ ਬਣ ਜਾਂਦੀ ਹੈ, ਤਾਂ ਤੁਹਾਡੀਆਂ ਭਾਵਨਾਵਾਂ ਤੁਹਾਡੇ ਉੱਤੇ ਹਾਵੀ ਨਹੀਂ ਰਹਿੰਦੀਆਂ। ਤੁਸੀਂ ਉਹਨਾਂ ਨੂੰ ਕੰਟਰੋਲ ਕਰਦੇ ਹੋ। ਇਹੀ ਫਰਕ ਬਣਾਉਂਦਾ ਹੈ ਇੱਕ ਆਮ ਇਨਸਾਨ ਅਤੇ ਇੱਕ ਸ਼ਾਂਤ ਯੋਧੇ ਵਿੱਚ। ਤੀਜੀ ਤਾਕਤ, ਫੋਕਸ ਅਤੇ ਫੈਸਲਾ ਲੈਣ ਦੀ ਸ਼ਕਤੀ ਕਈ ਗੁਣਾ ਵੱਧ ਜਾਂਦੀ ਹੈ। ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਚੁੱਪ ਦੀ ਤੀਜੀ ਤਾਕਤ ਬਾਰੇ, ਫੋਕਸ ਅਤੇ ਸਹੀ ਫੈਸਲਾ ਲੈਣ ਦੀ ਸ਼ਕਤੀ। ਇਹ ਸ਼ਾਇਦ ਸਭ ਤੋਂ ਜ਼ਿਆਦਾ ਅਹਿਮ ਤਾਕਤ ਹੈ ਜੋ ਤੁਹਾਨੂੰ ਹੋਰਾਂ ਤੋਂ ਕਈ ਗੁਣਾ ਅੱਗੇ ਲੈ ਜਾਂਦੀ ਹੈ, ਪਰ ਕਈ ਵਾਰ ਅਸੀਂ ਇਸ ਦੀ ਕਦਰ ਨਹੀਂ ਕਰਦੇ। ਸੋਚੋ, ਅਸੀਂ ਹਰ ਰੋਜ਼ ਕਿੰਨੀ ਸ਼ੋਰ ਸ਼ਰਾਬੇ ਵਿੱਚ ਫਸੇ ਰਹਿੰਦੇ ਹਾਂ। ਸੋਸ਼ਲ ਮੀਡੀਆ ਦੇ ਕਮੈਂਟ, ਰਿਸ਼ਤੇਦਾਰਾਂ ਦੀਆਂ ਗੱਲਾਂ, ਦਫ਼ਤਰ ਦੀਆਂ ਛੋਟੀ-ਛੋਟੀ ਤਕਰਾਰਾਂ, ਇਹ ਸਾਰਾ ਸ਼ੋਰ ਸਿਰਫ ਤੁਹਾਡਾ ਦਿਮਾਗ ਭਰਦਾ ਹੈ। ਜਦੋਂ ਦਿਮਾਗ ਭਰਿਆ ਹੁੰਦਾ ਹੈ, ਤਾਂ ਸਹੀ ਫੋਕਸ ਅਤੇ ਸਹੀ ਫੈਸਲਾ ਲੈਣਾ ਮੁਸ਼ਕਲ ਹੋ ਜਾਂਦਾ ਹੈ। ਤੁਸੀਂ ਜਿੱਥੇ ਵੀ ਖੜ੍ਹੇ ਹੋ, ਹਰ ਛੋਟੀ ਗੱਲ ਵਿੱਚ ਫਸ ਕੇ ਆਪਣੇ ਅਸਲ ਮਕਸਦ ਤੋਂ ਦੂਰ ਹੋ ਜਾਂਦੇ ਹੋ। ਪਰ ਜਿਵੇਂ ਹੀ ਤੁਸੀਂ ਆਪਣੇ ਆਪ ਨੂੰ ਇੱਕ ਸ਼ਾਂਤ ਮਾਹੌਲ ਵਿੱਚ ਰੱਖਦੇ ਹੋ, ਜਿਵੇਂ ਹੀ ਤੁਸੀਂ ਚੁੱਪੀ ਨੂੰ ਅਪਣਾਉਂਦੇ ਹੋ, ਤਦ ਜਾਦੂ ਸ਼ੁਰੂ ਹੁੰਦਾ ਹੈ। ਤੁਹਾਡਾ ਮਨ ਅੰਦਰੋਂ ਸਾਫ਼ ਹੋ ਜਾਂਦਾ ਹੈ। ਫਿਰ ਤੁਸੀਂ ਧਿਆਨ ਭਟਕਾਉਣ ਵਾਲੀਆਂ ਚੀਜ਼ਾਂ ਨੂੰ ਕੱਟ ਕੇ ਸਿਰਫ ਉਹਨਾਂ ਚੀਜ਼ਾਂ ਤੇ ਧਿਆਨ ਦੇ ਪਾਉਂਦੇ ਹੋ ਜੋ ਸੱਚਮੁੱਚ ਜ਼ਰੂਰੀ ਹਨ।
ਇਹੀ ਹੈ ਅਸਲ ਫੋਕਸ। ਜਦੋਂ ਦਿਮਾਗ ਸ਼ਾਂਤ ਹੁੰਦਾ ਹੈ, ਸੋਚ ਡੂੰਘੀ ਹੋ ਜਾਂਦੀ ਹੈ। ਤੁਸੀਂ ਹਾਲਾਤ ਨੂੰ ਤੁਰੰਤ ਜੱਜ ਨਹੀਂ ਕਰਦੇ, ਸਗੋਂ ਧੀਰੇ-ਧੀਰੇ ਹਰ ਪੱਖ ਨੂੰ ਸਮਝਦੇ ਹੋ। ਤੁਸੀਂ ਨਸਲ-ਨਸਲ ਦੇ ਪੈਟਰਨ, ਕਾਰਨਾਂ ਅਤੇ ਪ੍ਰਭਾਵਾਂ ਨੂੰ ਵੇਖਦੇ ਹੋ। ਫਿਰ ਜਦੋਂ ਤੁਹਾਨੂੰ ਲੱਗਦਾ ਹੈ ਕਿ ਸਮਾਂ ਠੀਕ ਹੈ, ਤੁਸੀਂ ਇੱਕ ਸਹੀ ਅਤੇ ਚੰਗਾ ਫੈਸਲਾ ਲੈਂਦੇ ਹੋ। ਜੋ ਇਨਸਾਨ ਹਰ ਫੈਸਲਾ ਤੁਰੰਤ ਲੈਂਦਾ ਹੈ, ਉਹ ਅਕਸਰ ਪਛਤਾਉਂਦਾ ਹੈ। ਉਹ ਲਗਾਤਾਰ ਹਲਚਲ ਵਿੱਚ ਫਸਿਆ ਰਹਿੰਦਾ ਹੈ, ਕਦੇ ਵੀ ਹੌਸਲਾ ਅਤੇ ਮਨ ਦੀ ਸ਼ਾਂਤੀ ਨੂੰ ਨਹੀਂ ਸਮਝਦਾ। ਪਰ ਜੋ ਸ਼ਾਂਤ ਰਹਿੰਦਾ ਹੈ, ਉਹ ਪਹਿਲਾਂ ਸੋਚਦਾ ਹੈ, ਅੰਦਰੋਂ ਤਿਆਰ ਹੁੰਦਾ ਹੈ ਅਤੇ ਫਿਰ ਇੱਕ ਅਜਿਹਾ ਕਦਮ ਚੁੱਕਦਾ ਹੈ ਜੋ ਸਿੱਧਾ ਸਫਲਤਾ ਵੱਲ ਲੈ ਜਾਂਦਾ ਹੈ। ਇਸ ਤਾਕਤ ਦਾ ਅਸਲ ਮੁੱਲ ਹੈ, ਜਿੰਨਾ ਘੱਟ ਬੋਲੋਗੇ, ਉਨਾ ਜ਼ਿਆਦਾ ਸਮਝੋਗੇ। ਜਦੋਂ ਤੁਹਾਡਾ ਮਨ ਸ਼ਾਂਤ ਅਤੇ ਫੋਕਸਡ ਹੁੰਦਾ ਹੈ, ਤੁਸੀਂ ਹਰ ਹਾਲਤ ਵਿੱਚ ਸਹੀ ਰਸਤਾ ਚੁਣ ਲੈਂਦੇ ਹੋ। ਤੁਸੀਂ ਆਮ ਮੁੰਡਿਆਂ ਤੋਂ ਵੱਖਰੀ ਸੋਚ ਰੱਖਦੇ ਹੋ। ਲੋਕ ਜੋ ਸਿਰਫ ਤੁਰੰਤ ਜਵਾਬ ਦਿੰਦੇ ਹਨ, ਉਹ ਛੋਟੀਆਂ ਜਿੱਤਾਂ ਲੈ ਸਕਦੇ ਹਨ, ਪਰ ਸ਼ਾਂਤ ਰਹਿਣ ਵਾਲਾ ਹਰ ਵੱਡਾ ਨਤੀਜਾ ਆਪਣੇ ਹੱਥ ਵਿੱਚ ਲੈ ਸਕਦਾ ਹੈ। ਦੋਸਤੋ, ਚੁੱਪ ਤੁਹਾਡੇ ਲਈ ਸਿਰਫ ਇੱਕ ਸਾਇਲੈਂਸ ਨਹੀਂ, ਇਹ ਇੱਕ ਦਿਮਾਗੀ ਤਾਕਤ ਹੈ। ਇਹ ਤੁਹਾਨੂੰ ਲੀਡਰ ਦੀ ਸੋਚ ਦਿੰਦੀ ਹੈ, ਤੁਹਾਨੂੰ ਸਵਾਲਾਂ ਦੇ ਜਵਾਬ ਦੇਣ ਤੋਂ ਬਿਨਾਂ ਸਮਝਣ ਦੀ ਸ਼ਕਤੀ ਦਿੰਦੀ ਹੈ। ਜੋ ਇਨਸਾਨ ਆਪਣੇ ਮਨ ਦੀ ਸ਼ਾਂਤੀ ਬਚਾ ਲੈਂਦਾ ਹੈ, ਉਹ ਆਪਣੀ ਜ਼ਿੰਦਗੀ ਵਿੱਚ ਸਫਲਤਾ ਨੂੰ ਪੱਕਾ ਕਰ ਲੈਂਦਾ ਹੈ। ਇਸ ਲਈ ਅੱਜ ਹੀ ਚੁੱਪੀ ਅਪਣਾਓ, ਫੋਕਸ ਕਰੋ, ਸੋਚੋ, ਸਮਝੋ ਅਤੇ ਫਿਰ ਸਹੀ ਫੈਸਲਾ ਲਓ। ਇਸ ਤਰ੍ਹਾਂ ਤੁਹਾਡੀ ਤਾਕਤ ਕਈ ਗੁਣਾ ਵੱਧ ਜਾਵੇਗੀ ਅਤੇ ਤੁਸੀਂ ਇੱਕ ਆਮ ਇਨਸਾਨ ਤੋਂ ਇੱਕ ਅਸਲ ਲੀਡਰ ਬਣ ਜਾਓਗੇ। ਚੌਥੀ ਤਾਕਤ, ਊਰਜਾ ਬਚਦੀ ਹੈ, ਦਿਮਾਗ ਅਤੇ ਸਰੀਰ ਦੋਵੇਂ ਰਿਚਾਰਜ ਹੁੰਦੇ ਹਨ। ਦੋਸਤੋ, ਹੁਣ ਅਸੀਂ ਜਾਣਾਂਗੇ ਚੌਥੀ ਤਾਕਤ ਦੇ ਬਾਰੇ, ਉਹ ਤਾਕਤ ਜੋ ਦਿਮਾਗ ਅਤੇ ਸਰੀਰ ਦੀ ਊਰਜਾ ਸੰਭਾਲਦੀ ਹੈ ਅਤੇ ਤੁਹਾਨੂੰ ਜ਼ਿੰਦਗੀ ਵਿੱਚ ਅੱਗੇ ਵਧਣ ਯੋਗ ਬਣਾਉਂਦੀ ਹੈ। ਇਹ ਉਹ ਤਾਕਤ ਹੈ ਜੋ ਤੁਹਾਨੂੰ ਦਿਨ ਰਾਤ ਫੋਕਸਡ, ਸਹੀ ਫੈਸਲੇ ਕਰਨ ਵਾਲਾ ਅਤੇ ਜ਼ਿੰਦਗੀ ਵਿੱਚ ਅੱਗੇ ਵਧਣ ਵਾਲਾ ਬਣਾਉਂਦੀ ਹੈ। ਅਸੀਂ ਹਰ ਰੋਜ਼ ਕਿੰਨੀਆਂ ਚੀਜ਼ਾਂ ਤੇ ਆਪਣੀ ਊਰਜਾ ਖਰਚ ਕਰ ਦਿੰਦੇ ਹਾਂ। ਬੇਵਜ੍ਹਾ ਦੀਆਂ ਬਹਿਸਾਂ, ਫਾਲਤੂ ਗੱਲਾਂ, ਝੂਠੇ ਮੁਕਾਬਲੇ, ਸੋਸ਼ਲ ਮੀਡੀਆ ਦੀਆਂ ਤਕਰਾਰਾਂ, ਇਹ ਸਾਰਾ ਸ਼ੋਰ ਸਿਰਫ ਤੁਹਾਡੇ ਦਿਮਾਗ ਨੂੰ ਥਕਾਉਂਦਾ ਹੈ। ਤੁਸੀਂ ਸੋਚਦੇ ਹੋ ਕਿ ਇੱਕ ਛੋਟਾ ਜਵਾਬ ਦੇਣਾ ਕੋਈ ਮਾਮੂਲੀ ਗੱਲ ਹੈ, ਪਰ ਸੱਚ ਇਹ ਹੈ ਕਿ ਹਰ ਜਵਾਬ, ਹਰ ਤਕਰਾਰ ਤੁਹਾਡੀ ਅਨਮੋਲ ਊਰਜਾ ਨੂੰ ਖਤਮ ਕਰ ਦਿੰਦਾ ਹੈ। ਜਦੋਂ ਦਿਮਾਗ ਥੱਕਦਾ ਹੈ, ਸਰੀਰ ਵੀ ਥੱਕ ਜਾਂਦਾ ਹੈ। ਦਿਨ ਭਰ ਸੁਸਤ ਮਹਿਸੂਸ ਕਰਦੇ ਹੋ, ਮਨ 'ਚ ਸਫਾਈ ਨਹੀਂ ਰਹਿੰਦੀ, ਫੋਕਸ ਘੱਟ ਹੋ ਜਾਂਦਾ ਹੈ। ਇਹੀ ਕਾਰਨ ਹੈ ਕਿ ਅਕਸਰ ਅਸੀਂ ਆਪਣੇ ਟਾਰਗੇਟ, ਆਪਣੇ ਸੁਪਨੇ ਛੋਟੇ ਸਮੇਂ ਵਿੱਚ ਵੀ ਹਾਸਲ ਨਹੀਂ ਕਰ ਪਾਉਂਦੇ। ਪਰ ਜਿਵੇਂ ਹੀ ਤੁਸੀਂ ਚੁੱਪੀ ਨੂੰ ਅਪਣਾਉਂਦੇ ਹੋ, ਜਿਵੇਂ ਹੀ ਤੁਸੀਂ ਖੁਦ ਨੂੰ ਫਾਲਤੂ ਗੱਲਾਂ ਤੋਂ ਬਚਾਉਂਦੇ ਹੋ, ਤਦ ਸਭ ਕੁਝ ਬਦਲ ਜਾਂਦਾ ਹੈ। ਤੁਸੀਂ ਆਪਣੀ ਊਰਜਾ ਬਚਾ ਲੈਂਦੇ ਹੋ। ਉਹ ਊਰਜਾ ਜੋ ਪਹਿਲਾਂ ਬੇਕਾਰ ਦੀਆਂ ਗੱਲਾਂ 'ਚ ਖਰਚ ਹੋ ਰਹੀ ਸੀ, ਹੁਣ ਤੁਹਾਡੇ ਮਨ, ਦਿਮਾਗ ਅਤੇ ਸਰੀਰ ਨੂੰ ਰਿਚਾਰਜ ਕਰਦੀ ਹੈ। ਇਹ ਊਰਜਾ ਹੁਣ ਤੁਹਾਨੂੰ ਸਿਰਫ ਉੱਪਰ ਚੜਾਉਂਦੀ ਹੈ। ਤੁਸੀਂ ਆਪਣੀ ਪੜ੍ਹਾਈ 'ਚ, ਆਪਣੇ ਟਾਰਗੇਟਾਂ 'ਚ, ਸਰੀਰ ਨੂੰ ਮਜ਼ਬੂਤ ਬਣਾਉਣ ਵਿੱਚ ਇਸ ਦੀ ਸਹੀ ਵਰਤੋਂ ਕਰਦੇ ਹੋ। ਜਦੋਂ ਹਰ ਤਰ੍ਹਾਂ ਦੀ ਫਾਲਤੂ ਵਸਤੂ ਤੋਂ ਦੂਰ ਰਹਿਣਾ ਆ ਜਾਂਦਾ ਹੈ, ਤਾਂ ਤੁਹਾਡਾ ਦਿਮਾਗ ਸ਼ਾਂਤ, ਸਰੀਰ ਤਰੋ-ਤਾਜ਼ਾ ਅਤੇ ਹੌਸਲਾ ਭਰਪੂਰ ਹੋ ਜਾਂਦਾ ਹੈ। ਫਿਰ ਉਹ ਊਰਜਾ ਜੋ ਪਹਿਲਾਂ ਬਹਿਸਾਂ ਵਿੱਚ ਖਰਚ ਹੋ ਰਹੀ ਸੀ, ਹੁਣ ਇੱਕ ਅੱਗ ਬਣ ਜਾਂਦੀ ਹੈ।
ਇਹ ਅੱਗ ਤੁਹਾਨੂੰ ਦੂਜਿਆਂ ਤੋਂ ਅਲੱਗ, ਸ਼ਕਤੀਸ਼ਾਲੀ, ਫੋਕਸਡ ਅਤੇ ਮਜ਼ਬੂਤ ਬਣਾਉਂਦੀ ਹੈ। ਤੁਸੀਂ ਜੋ ਕੰਮ ਸ਼ੁਰੂ ਕਰਦੇ ਹੋ, ਉਸ ਵਿੱਚ ਦਿਮਾਗ, ਸਰੀਰ, ਮਨ ਤੇ ਤਾਕਤ ਇਕੱਠੀ ਹੋ ਕੇ ਇੱਕ ਸ਼ਕਤੀਸ਼ਾਲੀ ਜੋਸ਼ ਪੈਦਾ ਕਰਦੇ ਹਨ। ਦੋਸਤੋ, ਜੇ ਤੁਸੀਂ ਚਾਹੁੰਦੇ ਹੋ ਕਿ ਹਰ ਦਿਨ ਤੁਹਾਡਾ ਦਿਮਾਗ ਰਿਚਾਰਜ ਰਹੇ, ਸਰੀਰ ਤਰੋ-ਤਾਜ਼ਾ ਮਹਿਸੂਸ ਕਰੇ ਅਤੇ ਤੁਸੀਂ ਸਫਲਤਾ ਵੱਲ ਬਿਨਾਂ ਰੁਕਾਵਟ ਅੱਗੇ ਵਧੋ, ਤਾਂ ਚੁੱਪ ਰਹੋ। ਸੋਚੋ ਅਤੇ ਆਪਣੀ ਊਰਜਾ ਸਿਰਫ ਉਹਨਾਂ ਚੀਜ਼ਾਂ 'ਚ ਲਗਾਓ ਜੋ ਤੁਹਾਨੂੰ ਉੱਪਰ ਚੜ੍ਹਾਉਂਦੀਆਂ ਹਨ। ਚੁੱਪ ਤੁਹਾਡੀ ਅੰਦਰਲੀ ਤਾਕਤ ਨੂੰ ਇੱਕ ਸਖਤ ਫੋਕਸ ਵਿੱਚ ਬਦਲ ਦਿੰਦਾ ਹੈ, ਜੋ ਸਿਰਫ ਤੁਹਾਡੇ ਮਕਸਦ ਨੂੰ ਹਿੱਟ ਕਰਦੀ ਹੈ। ਇਸ ਨਾਲ ਤੁਹਾਡਾ ਦਿਮਾਗ ਸਾਫ਼, ਸਰੀਰ ਤੰਦਰੁਸਤ ਅਤੇ ਹਰ ਰੋਜ਼ ਉਤਸ਼ਾਹ ਨਾਲ ਭਰਪੂਰ ਰਹਿੰਦਾ ਹੈ। ਅਸਲ ਤਾਕਤ ਇਹ ਹੈ, ਫਾਲਤੂ ਵਿਚਾਰਾਂ ਤੇ ਬੇਕਾਰ ਬਹਿਸਾਂ ਵਿੱਚ ਨਹੀਂ ਫਸਣਾ, ਬਲਕਿ ਆਪਣੀ ਊਰਜਾ ਨੂੰ ਸੋਚ ਸਮਝ ਕੇ ਸਹੀ ਮੰਜ਼ਿਲ ਤੇ ਲਗਾਉਣਾ। ਚੁੱਪ, ਸ਼ਾਂਤੀ ਅਤੇ ਫੋਕਸ, ਇਹ ਤਿੰਨ ਮਿਲ ਕੇ ਤੁਹਾਨੂੰ ਬਿਨਾਂ ਕਿਸੇ ਸ਼ੋਰ ਸ਼ਰਾਬੇ ਦੇ ਇੱਕ ਸੱਚੇ ਜਿੱਤ ਵਾਲਾ ਬਣਾਉਂਦੇ ਹਨ। ਪੰਜਵੀਂ ਤਾਕਤ, ਤੁਸੀਂ ਦੂਜਿਆਂ ਤੋਂ ਜ਼ਿਆਦਾ ਸਮਝਦਾਰ ਅਤੇ ਡੂੰਘੇ ਬਣਦੇ ਹੋ। ਦੋਸਤੋ, ਹੁਣ ਅਸੀਂ ਗੱਲ ਕਰਾਂਗੇ ਚੁੱਪ ਦੀ ਪੰਜਵੀਂ ਤਾਕਤ ਬਾਰੇ। ਇਹ ਉਹ ਤਾਕਤ ਹੈ ਜੋ ਤੁਹਾਨੂੰ ਆਮ ਲੋਕਾਂ ਤੋਂ ਕਈ ਗੁਣਾ ਵੱਧ ਸਮਝਦਾਰ ਅਤੇ ਡੂੰਘਾ ਬਣਾਉਂਦੀ ਹੈ। ਜਦੋਂ ਤੁਸੀਂ ਸ਼ਾਂਤ ਰਹਿਣਾ ਸਿੱਖ ਜਾਂਦੇ ਹੋ, ਤਾਂ ਤੁਸੀਂ ਸਿਰਫ ਬੋਲਣ ਵਾਲਾ ਇਨਸਾਨ ਨਹੀਂ ਰਹਿੰਦੇ, ਬਲਕਿ ਸਮਝਣ ਵਾਲਾ ਬਣ ਜਾਂਦੇ ਹੋ। ਚੁੱਪ ਸਿਰਫ ਮੌਨ ਨਹੀਂ ਹੈ, ਇਹ ਤੁਹਾਨੂੰ ਸੁਣਨਾ ਸਿਖਾਉਂਦੀ ਹੈ ਅਤੇ ਜਦੋਂ ਤੁਸੀਂ ਸੱਚਮੁੱਚ ਸੁਣਨਾ ਸਿੱਖ ਲੈਂਦੇ ਹੋ, ਤਾਂ ਤੁਸੀਂ ਸ਼ਬਦਾਂ ਦੇ ਪਿੱਛੇ ਵਾਲੀ ਹਕੀਕਤ ਨੂੰ ਪੜ੍ਹ ਸਕਦੇ ਹੋ। ਤੁਸੀਂ ਲੋਕਾਂ ਦੇ ਦਿਲਾਂ ਦੀ ਸੂਝ-ਬੂਝ ਨੂੰ ਸਮਝਦੇ ਹੋ, ਉਹਨਾਂ ਦੇ ਮਨ ਦੀ ਭਾਵਨਾ ਨੂੰ ਪਛਾਣਦੇ ਹੋ ਅਤੇ ਇਹੀ ਸਮਝ ਤੁਹਾਨੂੰ ਹਰ ਸਥਿਤੀ ਵਿੱਚ ਤੇਜ਼ ਅਤੇ ਚਤੁਰ ਬਣਾ ਦਿੰਦੀ ਹੈ। ਸਾਡੀ ਦੁਨੀਆ ਵਿੱਚ ਜਿੱਥੇ ਹਰ ਕੋਈ ਤੁਰੰਤ ਜਵਾਬ ਦਿੰਦਾ ਹੈ, ਬਹੁਤ ਘੱਟ ਲੋਕ ਉਹ ਹਨ ਜੋ ਸੱਚਮੁੱਚ ਸੁਣਦੇ ਅਤੇ ਸਮਝਦੇ ਹਨ। ਇਹ ਘੱਟ ਬੋਲਣਾ ਤੁਹਾਨੂੰ ਇੱਕ ਵਿਲੱਖਣ ਤਾਕਤ ਦਿੰਦਾ ਹੈ। ਜਦੋਂ ਤੁਸੀਂ ਘੱਟ ਬੋਲਦੇ ਹੋ, ਤੁਹਾਡਾ ਮਨ ਪੂਰੀ ਤਰ੍ਹਾਂ ਧਿਆਨ ਨਾਲ ਕੰਮ ਕਰਦਾ ਹੈ। ਤੁਸੀਂ ਹਰ ਇੱਕ ਅੰਕੜਾ, ਹਰ ਇੱਕ ਹਾਵ ਭਾਵ, ਹਰ ਇੱਕ ਛੋਟੀ-ਛੋਟੀ ਗੱਲ ਨੂੰ ਨੋਟਿਸ ਕਰਦੇ ਹੋ। ਇਸ ਤਰ੍ਹਾਂ ਤੁਸੀਂ ਹੌਲੀ-ਹੌਲੀ ਇੱਕ ਅਜਿਹੇ ਇਨਸਾਨ ਬਣ ਜਾਂਦੇ ਹੋ ਜੋ ਭੀੜ ਵਿੱਚ ਵੀ ਸਭ ਨੂੰ ਪੜ੍ਹ ਸਕਦਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਹੜਾ ਇਨਸਾਨ ਸੱਚਾ ਹੈ, ਕੌਣ ਦਿਖਾਵਾ ਕਰ ਰਿਹਾ ਹੈ, ਕਿਸ ਦਾ ਮਨ ਸ਼ਾਂਤ ਹੈ ਤੇ ਕਿਸ ਦੇ ਇਰਾਦੇ ਅਸਲ ਵਿੱਚ ਸਾਫ਼ ਨਹੀਂ। ਇਹ ਸੂਝ-ਬੂਝ ਅਤੇ ਡੂੰਘਾਈ ਤੁਹਾਨੂੰ ਆਮ ਲੋਕਾਂ ਤੋਂ ਪੂਰੀ ਤਰ੍ਹਾਂ ਅਲੱਗ ਕਰ ਦਿੰਦੀ ਹੈ। ਜਦੋਂ ਤੁਸੀਂ ਘੱਟ ਬੋਲਦੇ ਹੋ, ਲੋਕ ਤੁਹਾਨੂੰ ਕਦੇ ਘੱਟ ਨਹੀਂ ਸਮਝਦੇ, ਬਲਕਿ ਉਹਨਾਂ ਦੀ ਨਜ਼ਰ ਵਿੱਚ ਤੁਹਾਡਾ ਹਰ ਸ਼ਬਦ ਮਹੱਤਵਪੂਰਨ ਬਣ ਜਾਂਦਾ ਹੈ। ਇਹੀ ਹੈ ਅਸਲ ਤਾਕਤ। ਜੋ ਇਨਸਾਨ ਸਭ ਕੁਝ ਦੇਖ ਕੇ, ਸੁਣ ਕੇ ਅਤੇ ਸੋਚ ਕੇ ਬੋਲਦਾ ਹੈ, ਉਸ ਦੀਆਂ ਗੱਲਾਂ ਘੱਟ ਹੁੰਦੀਆਂ ਹਨ ਪਰ ਅਸਰਦਾਰ ਹੁੰਦੀਆਂ ਹਨ। ਚੁੱਪ ਤੁਹਾਨੂੰ ਡੂੰਘਾਈ ਦਿੰਦੀ ਹੈ ਅਤੇ ਇਹ ਡੂੰਘਾਈ ਤੁਹਾਡੇ ਅੰਦਰ ਇੱਕ ਅਜਿਹੀ ਤਾਕਤ ਪੈਦਾ ਕਰਦੀ ਹੈ ਜੋ ਕਿਸੇ ਵੀ ਹਾਲਾਤ ਨੂੰ ਸੰਭਾਲ ਸਕਦੀ ਹੈ। ਲੋਕ ਤੁਹਾਨੂੰ ਸਿਰਫ ਸੁਣਦੇ ਨਹੀਂ, ਬਲਕਿ ਗੰਭੀਰਤਾ ਨਾਲ ਲੈਂਦੇ ਹਨ। ਤੁਸੀਂ ਸਿਰਫ ਇੱਕ ਸ਼ਬਦ ਨਾਲ ਸਥਿਤੀ ਬਦਲ ਸਕਦੇ ਹੋ, ਬਿਨਾਂ ਕਿਸੇ ਤਕਰਾਰ ਜਾਂ ਸ਼ੋਰ ਸ਼ਰਾਬੇ ਦੇ। ਦੋਸਤੋ, ਅਸਲ ਅਕਲ ਅਤੇ ਤਾਕਤ ਇਹੀ ਹੈ, ਘੱਟ ਬੋਲੋ, ਜ਼ਿਆਦਾ ਸੁਣੋ ਅਤੇ ਸਮਝੋ। ਚੁੱਪ ਤੁਹਾਨੂੰ ਡੂੰਘਾ ਬਣਾਉਂਦੀ ਹੈ ਤੇ ਇਹ ਡੂੰਘਾਈ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਜਾਂਦੀ ਹੈ। ਜੇ ਤੁਸੀਂ ਇਸ ਤਾਕਤ ਨੂੰ ਸਿੱਖ ਲਓ, ਤਾਂ ਨਾ ਸਿਰਫ ਤੁਹਾਡਾ ਮਨ ਤੇਜ਼ ਹੋਵੇਗਾ, ਬਲਕਿ ਤੁਸੀਂ ਹਮੇਸ਼ਾ ਹੋਰਾਂ ਤੋਂ ਇੱਕ ਕਦਮ ਅੱਗੇ ਰਹੋਗੇ।
ਛੇਵੀਂ ਤਾਕਤ, ਤੁਸੀਂ ਪ੍ਰਤੀਕਿਰਿਆ ਨਹੀਂ, ਸੋਚ ਸਮਝ ਕੇ ਜਵਾਬ ਦੇਣਾ ਸਿੱਖ ਜਾਂਦੇ ਹੋ। ਇਹ ਇੱਕ ਅਜਿਹੀ ਤਾਕਤ ਹੈ ਜੋ ਸਿਰਫ ਬੋਲਣ ਦੀ ਸ਼ਕਤੀ ਤੋਂ ਵੀ ਵੱਧ ਹੈ। ਇਸ ਤਾਕਤ ਨੂੰ ਸਮਝਣਾ ਅਤੇ ਅਪਣਾਉਣਾ ਤੁਹਾਨੂੰ ਮਨੋਵਿਗਿਆਨਕ ਤੌਰ ਤੇ ਮਜ਼ਬੂਤ ਅਤੇ ਸਮਾਜਿਕ ਤੌਰ ਤੇ ਸਤਿਕਾਰਿਆ ਬਣਾ ਦਿੰਦਾ ਹੈ। ਜਦੋਂ ਕੋਈ ਤੁਹਾਨੂੰ ਉਕਸਾਉਂਦਾ ਹੈ ਜਾਂ ਸਾਹਮਣੇ ਕੋਈ ਮੁਸ਼ਕਲ ਹਾਲਾਤ ਆਉਂਦੇ ਹਨ, ਸਾਡੀ ਪ੍ਰਵਿਰਤੀ ਹੁੰਦੀ ਹੈ ਤੁਰੰਤ ਪ੍ਰਤੀਕਿਰਿਆ ਕਰਨਾ, ਗੁੱਸੇ ਵਿੱਚ ਕੁਝ ਬੋਲ ਦੇਣਾ, ਨਿਰਾਸ਼ਾ ਵਿੱਚ ਬਹਿਸ ਸ਼ੁਰੂ ਕਰ ਦੇਣਾ। ਇਹ ਸਭ ਕੁਝ ਕਾਫੀ ਆਮ ਹੈ। ਪਰ ਦੋਸਤੋ, ਇਹ ਇੱਕ ਛੋਟੀ ਜਿੱਤ ਦਿੰਦਾ ਹੈ, ਪਰ ਲੰਬੇ ਸਮੇਂ ਵਿੱਚ ਤੁਹਾਡੇ ਮਨ ਨੂੰ ਕਮਜ਼ੋਰ ਕਰ ਦਿੰਦਾ ਹੈ। ਇੱਥੇ ਚੁੱਪ ਦੀ ਤਾਕਤ ਆਉਂਦੀ ਹੈ। ਜਦੋਂ ਤੁਸੀਂ ਚੁੱਪ ਰਹਿੰਦੇ ਹੋ, ਤੁਸੀਂ ਆਪਣੇ ਆਪ ਨੂੰ ਸੁਣਨ ਅਤੇ ਸੋਚਣ ਦਾ ਸਮਾਂ ਦਿੰਦੇ ਹੋ। ਤੁਸੀਂ ਆਪਣੇ ਅੰਦਰ ਇੱਕ ਖਾਮੋਸ਼ੀ ਵਾਲੀ ਤਾਕਤ ਪੈਦਾ ਕਰਦੇ ਹੋ। ਇਹ ਖਾਮੋਸ਼ੀ ਤੁਹਾਨੂੰ ਮਜ਼ਬੂਤ ਬਣਾਉਂਦੀ ਹੈ। ਤੁਸੀਂ ਹੁਣ ਤੁਰੰਤ ਫੈਸਲਾ ਨਹੀਂ ਲੈਂਦੇ, ਸਗੋਂ ਹਰ ਸਥਿਤੀ ਨੂੰ ਸਮਝ ਕੇ ਫੈਸਲਾ ਲੈਂਦੇ ਹੋ। ਚੁੱਪ ਤੁਹਾਨੂੰ ਇਹ ਸਿਖਾਉਂਦੀ ਹੈ ਕਿ ਹਰ ਗੱਲ ਦਾ ਜਵਾਬ ਦੇਣਾ ਜ਼ਰੂਰੀ ਨਹੀਂ। ਜਦੋਂ ਤੁਸੀਂ ਸ਼ਾਂਤ ਰਹਿ ਕੇ ਸੋਚਦੇ ਹੋ, ਤੁਸੀਂ ਆਪਣੇ ਸ਼ਬਦਾਂ ਨੂੰ ਤੋਲਦੇ ਹੋ। ਤੁਸੀਂ ਆਪਣੇ ਜਵਾਬ ਦੀ ਪਕੜ ਨੂੰ ਮਜ਼ਬੂਤ ਬਣਾਉਂਦੇ ਹੋ। ਫਿਰ ਜੋ ਜਵਾਬ ਤੁਸੀਂ ਦਿੰਦੇ ਹੋ, ਉਹ ਨਾ ਸਿਰਫ ਬੁੱਧੀਮਾਨ ਹੁੰਦਾ ਹੈ, ਸਗੋਂ ਸਾਹਮਣੇ ਵਾਲੇ ਨੂੰ ਵੀ ਸੋਚਣ ਤੇ ਮਜਬੂਰ ਕਰ ਦਿੰਦਾ ਹੈ। ਇਸ ਤਰੀਕੇ ਨਾਲ ਤੁਸੀਂ ਆਪਣੇ ਭਾਵਨਾਤਮਕ ਨਿਯੰਤਰਣ ਨੂੰ ਸਥਿਰ ਰੱਖਦੇ ਹੋ। ਤੁਸੀਂ ਕਿਸੇ ਵੀ ਮੁਸ਼ਕਲ ਹਾਲਤ ਨੂੰ ਸ਼ਾਂਤੀ ਨਾਲ ਸੰਭਾਲ ਲੈਂਦੇ ਹੋ, ਬਿਨਾਂ ਕਿਸੇ ਅਣਚਾਹੇ ਨੁਕਸਾਨ ਦੇ। ਲੋਕ ਜੋ ਤੁਰੰਤ ਪ੍ਰਤੀਕਿਰਿਆ ਕਰਦੇ ਹਨ, ਉਹ ਅਕਸਰ ਆਪਣੀ ਤਾਕਤ ਨੂੰ ਖਤਮ ਕਰ ਦਿੰਦੇ ਹਨ। ਪਰ ਜੋ ਚੁੱਪ ਅਤੇ ਸੋਚ ਸਮਝ ਕੇ ਜਵਾਬ ਦਿੰਦੇ ਹਨ, ਉਹ ਹਮੇਸ਼ਾ ਇੱਕ ਕਦਰਦਾਨ, ਮਜ਼ਬੂਤ ਅਤੇ ਸਤਿਕਾਰਯੋਗ ਇਨਸਾਨ ਵਜੋਂ ਉੱਭਰਦੇ ਹਨ। ਦੋਸਤੋ, ਇਹ ਤਾਕਤ ਸਿਰਫ ਸ਼ਬਦਾਂ ਲਈ ਨਹੀਂ ਹੈ। ਇਹ ਤੁਹਾਡੀ ਮਾਨਸਿਕ ਸਥਿਰਤਾ, ਸੰਵੇਦਨਸ਼ੀਲਤਾ ਅਤੇ ਸਮਾਜਿਕ ਸੂਝ-ਬੂਝ ਦਾ ਨਤੀਜਾ ਹੈ। ਜਦੋਂ ਤੁਸੀਂ ਸਿੱਖ ਲੈਂਦੇ ਹੋ ਕਿ ਹਰ ਸਥਿਤੀ ਵਿੱਚ ਤੁਰੰਤ ਪ੍ਰਤੀਕਿਰਿਆ ਨਾ ਕਰੋ, ਬਲਕਿ ਸ਼ਾਂਤ ਅਤੇ ਸੋਚ ਕੇ ਜਵਾਬ ਦਿਓ, ਤਾਂ ਤੁਸੀਂ ਇੱਕ ਸੁਝਵਾਨ ਮਨ ਵਾਲੇ ਬੰਦੇ ਵਾਂਗ ਉੱਭਰਦੇ ਹੋ। ਇਸ ਤਰੀਕੇ ਨਾਲ ਤੁਸੀਂ ਆਮ ਮੁੰਡੇ ਤੋਂ ਇੱਕ ਸਮਝਦਾਰ ਮਰਦ ਬਣ ਜਾਂਦੇ ਹੋ, ਜੋ ਹਾਲਾਤਾਂ ਦੇ ਪਿੱਛੇ ਨਹੀਂ ਭੱਜਦਾ, ਬਲਕਿ ਉਹਨਾਂ ਦੇ ਉੱਪਰ ਖੜ੍ਹਾ ਹੁੰਦਾ ਹੈ। ਤੁਸੀਂ ਹੁਣ ਸਿਰਫ ਆਪਣੇ ਆਪ ਨੂੰ ਨਹੀਂ, ਬਲਕਿ ਆਪਣੇ ਪਰਿਵਾਰ, ਦੋਸਤਾਂ ਅਤੇ ਸਮਾਜ ਨੂੰ ਵੀ ਸਹੀ ਫੈਸਲੇ ਅਤੇ ਸ਼ਾਂਤ ਰਾਹ ਦਿਖਾਉਂਦੇ ਹੋ। ਦੋਸਤੋ, ਇਹ ਕਲਾ ਸਿੱਖਣ ਲਈ ਤੁਹਾਨੂੰ ਹਰ ਦਿਨ ਆਪਣੇ ਆਪ ਨੂੰ ਇੱਕ ਨਵੀਂ ਤਾਕਤ ਦੇਣੀ ਪੈਂਦੀ ਹੈ। ਚੁੱਪ ਰਹੋ, ਸੋਚੋ, ਫਿਰ ਜਵਾਬ ਦਿਓ। ਜਿਵੇਂ-ਜਿਵੇਂ ਤੁਸੀਂ ਇਹ ਕਲਾ ਅਪਣਾਉਂਦੇ ਹੋ, ਤੁਸੀਂ ਮਾਨਸਿਕ ਤੌਰ ਤੇ ਮਜ਼ਬੂਤ, ਸਮਾਜਿਕ ਤੌਰ ਤੇ ਸਤਿਕਾਰਿਆ ਅਤੇ ਹਰ ਹਾਲਤ ਵਿੱਚ ਇੱਕ ਲੀਡਰ ਬਣ ਜਾਂਦੇ ਹੋ। ਦੋਸਤੋ, ਜੇ ਤੁਸੀਂ ਇਹ ਵੀਡੀਓ ਇੱਥੇ ਤੱਕ ਦੇਖੀ ਹੈ, ਤਾਂ ਇਹ ਸਿਰਫ ਦੇਖਣ ਦੀ ਗੱਲ ਨਹੀਂ ਰਹੀ। ਇਹ ਤੁਹਾਡੇ ਸੋਚਣ ਦੇ ਤਰੀਕੇ ਦਾ ਇੱਕ ਬਦਲਾਅ ਹੈ। ਅੱਜ ਤੋਂ ਤੁਸੀਂ ਉਹ ਇਨਸਾਨ ਨਹੀਂ ਰਹੇ ਜੋ ਹਰ ਗੱਲ ਤੇ ਤੁਰੰਤ ਬੋਲ ਦਿੰਦਾ ਸੀ, ਹਰ ਹਾਲਤ 'ਚ ਬਿਨਾਂ ਸੋਚੇ ਉਲਝ ਜਾਂਦਾ ਸੀ। ਹੁਣ ਤੁਸੀਂ ਅੰਦਰੋਂ ਸ਼ਾਂਤ ਹੋ ਚੁੱਕੇ ਹੋ ਅਤੇ ਇਹੀ ਸ਼ਾਂਤੀ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਚੁੱਕੀ ਹੈ, ਕਿਉਂਕਿ ਇੱਕ ਅਜਿਹਾ ਇਨਸਾਨ ਜੋ ਖੁਦ ਤੇ ਕਾਬੂ ਰੱਖਦਾ ਹੈ, ਉਹ ਇਸ ਦੁਨੀਆ 'ਚ ਕੁਝ ਵੀ ਹਾਸਲ ਕਰ ਸਕਦਾ ਹੈ। ਅਤੇ ਅੱਜ ਤੁਸੀਂ ਉਹ ਪਹਿਲਾ ਕਦਮ ਰੱਖ ਚੁੱਕੇ ਹੋ। ਹੁਣ ਜਦੋਂ ਵੀ ਕੋਈ ਤੁਹਾਨੂੰ ਉਕਸਾਏ, ਜਦੋਂ ਵੀ ਕੋਈ ਤੁਹਾਥੋਂ ਬਹਿਸ ਕਰਨਾ ਚਾਹੇ ਜਾਂ ਤੁਹਾਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰੇ, ਤਾਂ ਤੁਹਾਨੂੰ ਗੁੱਸਾ ਨਹੀਂ ਆਏਗਾ। ਤੁਹਾਡੇ ਅੰਦਰ ਇੱਕ ਠਹਿਰਾਅ ਹੋਵੇਗਾ। ਤੁਸੀਂ ਪ੍ਰਤੀਕਿਰਿਆ ਨਹੀਂ ਕਰੋਗੇ, ਤੁਸੀਂ ਜਵਾਬ ਦਿਓਗੇ, ਸੋਚ ਸਮਝ ਕੇ, ਸ਼ਾਂਤੀ ਨਾਲ, ਡੂੰਘਾਈ ਨਾਲ। ਅਤੇ ਇਹੀ ਤਾਂ ਫਰਕ ਹੁੰਦਾ ਹੈ ਇੱਕ ਆਮ ਇਨਸਾਨ ਅਤੇ ਇੱਕ ਭਾਵਨਾਤਮਕ ਤੌਰ ਤੇ ਪਰਪੱਕ ਇਨਸਾਨ ਵਿੱਚ। ਹੁਣ ਤੁਹਾਡੇ ਅੰਦਰ ਉਹ ਡੂੰਘਾਈ ਹੈ, ਉਹ ਸਮਝ ਹੈ ਜੋ ਤੁਹਾਨੂੰ ਨੜਿੰਨਵੇਂ ਪਰਸੈਂਟ ਲੋਕਾਂ ਤੋਂ ਅਲੱਗ ਕਰਦੀ ਹੈ। ਚੁੱਪ ਹੁਣ ਤੁਹਾਡਾ ਕਵਚ ਹੈ ਅਤੇ ਜੋ ਸ਼ਾਂਤੀ 'ਚ ਜਿਊਣਾ ਸਿੱਖ ਜਾਂਦਾ ਹੈ, ਉਹ ਇਸ ਬੇਚੈਨ ਦੁਨੀਆ 'ਚ ਵੀ ਰਾਜਾ ਬਣ ਜਾਂਦਾ ਹੈ। ਦੋਸਤੋ, ਹੁਣ ਜਦੋਂ ਇਹ ਵੀਡੀਓ ਖਤਮ ਹੋ ਰਹੀ ਹੈ, ਇਹ ਸਿਰਫ ਖਤਮ ਨਹੀਂ, ਇਹ ਤੁਹਾਡੀ ਨਵੀਂ ਸ਼ੁਰੂਆਤ ਹੈ। ਹਰ ਸ਼ਬਦ ਜੋ ਤੁਸੀਂ ਅੱਜ ਸੁਣਿਆ, ਹਰ ਗੱਲ ਜੋ ਤੁਸੀਂ ਸਮਝੀ, ਉਹ ਤੁਹਾਡੇ ਅੰਦਰ ਇੱਕ ਬਦਲਾਅ ਜਗਾਉਣ ਲਈ ਸੀ। ਇਹ ਬਦਲਾਅ ਸਿਰਫ ਸਮੇਂ ਦੀ ਗੱਲ ਨਹੀਂ, ਇਹ ਤੁਹਾਡੇ ਅੰਦਰ ਦੀ ਤਾਕਤ ਨੂੰ ਉਜਾਗਰ ਕਰਨ ਦੀ ਸ਼ੁਰੂਆਤ ਹੈ। ਦੋਸਤੋ, ਹਰ ਪਲ ਜਦੋਂ ਤੁਸੀਂ ਆਪਣੀਆਂ ਭਾਵਨਾਵਾਂ ਤੇ ਕਾਬੂ ਪਾਉਂਦੇ ਹੋ, ਜਦੋਂ ਤੁਸੀਂ ਬਿਨਾਂ ਬੋਲੇ, ਬਿਨਾਂ ਨਕਾਰਾਤਮਕ ਪ੍ਰਭਾਵ ਵਿੱਚ ਫਸੇ ਸ਼ਾਂਤ ਰਹਿੰਦੇ ਹੋ, ਉਸ ਸਮੇਂ ਤੁਸੀਂ ਅਸਲ ਤਾਕਤ ਮਹਿਸੂਸ ਕਰਦੇ ਹੋ। ਇਹ ਉਹ ਤਾਕਤ ਹੈ ਜੋ ਕਿਸੇ ਵੀ ਮੁਸ਼ਕਲ ਹਾਲਾਤ ਵਿੱਚ ਤੁਹਾਨੂੰ ਖੜਾ ਰੱਖਦੀ ਹੈ। ਯਾਦ ਰੱਖਣਾ, ਇਹ ਵੀਡੀਓ ਸਿਰਫ ਸਬਕ ਨਹੀਂ ਸੀ, ਇਹ ਤੁਹਾਡੇ ਲਈ ਇੱਕ ਦਰਵਾਜ਼ਾ ਸੀ। ਦਰਵਾਜ਼ਾ ਜਿਸ ਤੋਂ ਤੁਸੀਂ ਅੰਦਰ ਕਦਮ ਰੱਖ ਕੇ ਆਪਣੀ ਸੋਚ, ਆਪਣਾ ਦਿਮਾਗ ਅਤੇ ਆਪਣਾ ਜੀਵਨ ਬਦਲ ਸਕਦੇ ਹੋ। ਤੁਸੀਂ ਉਸ ਦਰਵਾਜ਼ੇ ਨੂੰ ਖੋਲ੍ਹ ਕੇ ਅੰਦਰ ਅੱਗੇ ਵੱਧ ਚੁੱਕੇ ਹੋ। ਹੁਣ ਤੁਸੀਂ ਇੱਕ ਅਟਲ, ਸ਼ਾਂਤ ਅਤੇ ਸਮਝਦਾਰ ਇਨਸਾਨ ਬਣ ਰਹੇ ਹੋ, ਜੋ ਹਰ ਹਾਲਾਤ ਵਿੱਚ ਆਪਣੀ ਸ਼ਾਂਤੀ ਅਤੇ ਫੋਕਸ ਨਾਲ ਹਰ ਰੁਕਾਵਟ ਨੂੰ ਦੂਰ ਕਰ ਸਕਦਾ ਹੈ। ਦੋਸਤੋ, ਜਿਵੇਂ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਉਸੇ ਤਰ੍ਹਾਂ ਅੱਗੇ ਵੀ ਤੁਸੀਂ ਹਰ ਪਲ ਵਿੱਚ ਆਪਣੀ ਤਾਕਤ ਨੂੰ ਸਮਝੋਗੇ, ਹਰ ਚੋਣ ਵਿੱਚ ਸ਼ਾਂਤ ਅਤੇ ਸਹੀ ਫੈਸਲਾ ਲਵੋਗੇ। ਇਹ ਸਿਰਫ ਸ਼ੁਰੂਆਤ ਹੈ। ਅਤੇ ਦੋਸਤੋ, ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇੱਕ ਲਾਈਕ ਜ਼ਰੂਰ ਕਰੋ। ਆਪਣੀਆਂ ਸੋਚਾਂ ਸਾਂਝਾ ਕਰਨ ਲਈ ਕਮੈਂਟ ਕਰੋ। ਦੱਸੋ ਕਿ ਕੀ ਤੁਸੀਂ ਅੱਜ ਤੋਂ ਸ਼ਾਂਤ ਰਹੋਗੇ, ਆਪਣੇ ਦਿਮਾਗ ਤੇ ਫੋਕਸ ਨੂੰ ਕਾਇਮ ਰੱਖੋਗੇ? ਅਤੇ ਸਭ ਤੋਂ ਵੱਡੀ ਗੱਲ, ਹੁਣੇ ਹੀ ਚੈਨਲ ਨੂੰ Subscribe ਕਰ ਲਓ, ਕਿਉਂਕਿ ਇਹ ਸਿਰਫ ਜਾਣਕਾਰੀ ਨਹੀਂ, ਇਹ ਤੁਹਾਡੇ ਲਈ ਇੱਕ ਕਹਾਣੀ ਬਣ ਜਾਏਗੀ ਜੋ ਤੁਹਾਡੇ ਜੀਵਨ ਵਿੱਚ ਸ਼ਕਤੀਸ਼ਾਲੀ ਬਦਲਾਅ ਲਿਆਵੇਗੀ। ਦੋਸਤੋ, ਹੁਣ ਤੱਕ ਤੁਸੀਂ ਸਿਰਫ ਸਿੱਖਿਆ, ਹੁਣ ਤੁਸੀਂ ਇਸ ਨੂੰ ਅਮਲ ਵਿੱਚ ਲਿਆਉਣ ਵਾਲੇ ਹੋ। ਆਪਣੀ ਤਾਕਤ ਨੂੰ ਸਮਝੋ, ਆਪਣਾ ਦਿਮਾਗ ਸ਼ਾਂਤ ਰੱਖੋ ਅਤੇ ਆਪਣੀ ਹਰ ਚੋਣ ਨੂੰ ਸਹੀ ਫੈਸਲੇ ਨਾਲ ਭਰਪੂਰ ਕਰੋ। ਤਾਂ ਚੱਲੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ 'ਚ, ਜਿਸ ਵਿੱਚ ਤੁਹਾਡੇ ਜੀਵਨ ਨੂੰ ਇੱਕ ਹੋਰ ਸ਼ਕਤੀਸ਼ਾਲੀ ਅਤੇ ਪ੍ਰੇਰਣਾਦਾਇਕ ਰਾਹ ਤੇ ਲਿਆਂਦਾ ਜਾਏਗਾ।